ਤੁਸੀਂ ਜੁੜੇ ਹੋ Punjabi World Wide ਟੀਵੀ ਦੇ ਨਾਲ ਤੇ ਮੈਂ ਪ੍ਰਦੀਪ ਮੈਂ ਤੁਹਾਡੇ ਨਾਲ ਹਾਜ਼ਰ ਹਾਂ। ਦੋਸਤੋ, ਇਸ ਵੇਲੇ ਗੜ੍ਹਸ਼ੰਕਰ ਹਲਕੇ 'ਚ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਜੀ। ਖਬਰ ਹੈਗੀ ਆ ਐਕਸੀਡੈਂਟ ਦੀ, ਦੁਰਘਟਨਾ ਦੀ। ਗੜ੍ਹਸ਼ੰਕਰ ਨੰਗਲ ਰੋਡ ਸ਼ਾਹਪੁਰ ਘਾਟੇ ਦੇ ਵਿੱਚ ਜਿਹੜਾ ਇੱਕ ਟਾਟਾ ਚਾਰ ਸੌ ਸੱਤ ਜਿਸ ਦੀਆਂ ਬ੍ਰੇਕਾਂ ਫੇਲ ਹੁੰਦੀਆਂ ਨੇ, ਉਸ ਤੇ ਪਲਟਣ ਦੀ ਜਿਹੜੀ ਆ ਖਬਰ ਆਉਂਦੀ ਹੈਗੀ ਹੈ, ਜਿਸ ਦੇ ਵਿੱਚ ਪੱਚੀ ਤੋਂ ਤੀਹ ਦੇ ਕਰੀਬ ਜਿਹੜੇ ਆ ਵਿਅਕਤੀ ਜਿਹੜੇ ਨੇ ਉਹ ਜ਼ਖਮੀ ਹੁੰਦੇ ਹੈਗੇ ਨੇ। ਦੱਸਿਆ ਜਾ ਰਿਹਾ ਜੀ ਕਿ ਇਹ ਜ਼ਿਲ੍ਹਾ ਹਰਿਆਣਾ ਦਾ ਇਹ ਇਹ ਟੈਂ- ਜਿਹੜਾ ਟੈਂਪੂ ਸੀ ਚਾਰ ਸੌ ਸੱਤ ਸੀ ਔਰ ਇਹ ਧਾਰਮਿਕ ਅ, ਥਾਵਾਂ ਤੋਂ ਜਿਹੜਾ ਸਥਾਨਾਂ ਤੋਂ ਦਰਸ਼ਨ ਕਰਕੇ ਵੱਖ-ਵੱਖ ਥਾਵਾਂ ਤੋਂ ਹੁਣ ਸ਼੍ਰੀ ਅ, ਅੰਮ੍ਰਿਤਸਰ ਸਾਹਿਬ ਵੱਲ ਜਾ ਰਿਹਾ ਸੀ, ਜਿਸ ਦੇ ਚੱਲਦਿਆਂ ਗੜ੍ਹਸ਼ੰਕਰ ਸ਼ਾਹਪੁਰ ਘਾਟੇ ਵਿੱਚ ਆ ਕੇ ਇਸ ਦੀਆਂ ਬ੍ਰੇਕਾਂ ਫੇਲ ਹੋਣ ਕਾਰਨ ਜਿਹੜਾ ਉਹ ਟਾਟਾ ਚਾਰ ਸੌ ਸੱਤ ਪਲਟ ਗਿਆ। ਜਿਹੜੀਆਂ ਸਵਾਰੀਆਂ ਸਨ ਉਹ ਜ਼ਖਮੀ ਹੋਈਆਂ, ਉਹਨਾਂ ਨੂੰ ਜੇਰੇ ਇਲਾਜ ਜਿਹੜਾ ਸਿਵਲ ਹਸਪਤਾਲ ਗੜ੍ਹਸ਼ੰਕਰ ਵਿਖੇ ਜਿਹੜਾ ਪਹੁੰਚਾਇਆ ਗਿਆ। ਉਸ ਤੋਂ ਉਪਰੰਤ ਜਿਹੜਾ ਅ, ਬੀਣੇਵਾਲ ਚੌਂਕੀ ਜਿਹੜੀ ਆ ਪੁਲਿਸ ਜਿਹੜੀ ਆ ਉਹ ਵੀ ਉੱਥੇ ਰਾਹਤ ਕਾਰਜਾਂ ਲਈ ਪਹੁੰਚਦੀ ਹੈਗੀ ਆ। ਅ, ਇਲਾਕੇ ਦੇ ਲੋਕਾਂ ਨੇ ਬਹੁਤ ਜਿਹੜੀ ਆ ਮਦਦ ਕੀਤੀ ਹੈਗੀ ਆ। ਜਿਹਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। Punjabi World Wide ਟੀਵੀ ਤੋਂ ਪ੍ਰਦੀਪ ਐਸ, ਕੈਮਰਾ ਪਰਸਨ ਗੁਰਪਾਲ ਸਿੰਘ ਦੇ ਨਾਲ।
ਸਾਨੂੰ ਫੋਨ 'ਤੇ ਇਨਫੋਰਮੇਸ਼ਨ ਮਿਲੀ ਸੀ ਬਈ ਘਾਟੇ ਦੇ ਵਿੱਚ ਗੜ੍ਹਸ਼ੰਕਰ ਐਕਸੀਡੈਂਟ ਹੋ ਗਿਆ। ਅਸੀਂ ਪੁਲਿਸ ਸਟੇਸ਼ਨ ਚੌਂਕੀ ਬੀਣੇਵਾਲ ਤੋਂ ਜਲਦੀ ਤੋਂ ਜਲਦੀ ਪਹੁੰਚੇ। ਜਦੋਂ ਮੌਕੇ 'ਤੇ ਦੇਖਿਆ ਤਾਂ ਟਰੱਕ ਪਲਟਿਆ ਹੋਇਆ ਸੀਗਾ, ਟਾਟਾ ਚਾਰ ਸੌ ਸੱਤ। ਅਸੀਂ ਫਟਾਫਟ ਸਵਾਰੀ ਦਾ ਪ੍ਰਬੰਧ ਕਰਕੇ ਸਾਰੇ ਮਰੀਜ਼ਾਂ ਨੂੰ ਅਤੇ ਸਿਵਲ ਹਸਪਤਾਲ ਗੜ੍ਹਸ਼ੰਕਰ ਪਹੁੰਚਾ ਤਾ ਹੈ ਅਤੇ ਸਾਰੇ ਇਲਾਜ ਅਧੀਨ ਹੈ, ਬਿਲਕੁਲ ਠੀਕ ਹੈ ਅਤੇ ਉਹਨਾਂ ਦਾ ਇਲਾਜ ਚੱਲ ਰਿਹਾ ਸਿਵਲ ਹਸਪਤਾਲ ਗੜ੍ਹਸ਼ੰਕਰ ਵਿਖੇ।
ਤੇ ਪੁਲਿਸ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਜੋ ਬਣਦੀ ਕਾਰਵਾਈ?
ਹਾਂਜੀ ਹਾਂਜੀ, ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਜੋ ਵੀ ਹੋਇਆ, ਜੋ ਵੀ ਦੋਸ਼ੀ ਹੋਇਆ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਸਰ, ਕੀ ਲੱਗਦਾ, ਕੀ ਲੱਗਾ ਕਿ
ਇਹ ਐਵੇਂ ਲੱਗਦਾ ਜਿੱਦਾਂ ਡਰਾਈਵਰ ਸਾਹਿਬ ਨੇ ਦੱਸਿਆ, ਡਰਾਈਵਰ ਬਿਲਕੁਲ ਠੀਕ ਹੈ ਅਤੇ ਉਹਨਾਂ ਨੇ ਦੱਸਿਆ ਹੈ ਵੀ ਬ੍ਰੇਕ ਫੇਲ ਹੋ ਗਈ ਸੀ, ਜਿਸ ਕਰਕੇ ਨਾ ਗੱਡੀ ਬੇਕਾਬੂ ਹੋ ਗਈ।